ਹੁਣ ਨਹੀਂ ਬਣੇਗਾ ਤਰਨਤਾਰਨ ਦੇ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਨਾਲ ਜੋੜਨ ਵਾਲਾ ਬਾਈਪਾਸ, ਰੱਦ ਹੋ ਗਿਆ ਇਹ ਵੱਡਾ ਪ੍ਰੋਜੈਕਟ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ ਕਿ ਤਰਨਤਾਰਨ ਦੇ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਨਾਲ ਜੋੜਨ ਵਾਲਾ ਬਾਈਪਾਸ ਹੁਣ ਨਹੀਂ ਬਣੇਗਾ, ਕਿਉਂਕਿ ਇਹ ਵੱਡਾ ਪ੍ਰੋਜੈਕਟ ਹੀ ਰੱਦ ਹੋ ਗਿਆ ਹੈ। ਦਰਅਸਲ ਭਾਰਤਮਾਲਾ ਦੇ ਨਾਲ ਜੁੜਿਆ ਹੋਇਆ ਇਹ ਵੱਡਾ ਪ੍ਰੋਜੈਕਟ ਇਸ ਕਰਕੇ ਰੱਦ ਕਰ ਦਿੱਤਾ ਗਿਆ ਹੈ ਕਿਉਂਕਿ ਇਸ ਦੇ ਲਈ ਜਿਹੜੀ ਜ਼ਮੀਨ ਦੀ ਵਰਤੋਂ ਹੋਣੀ ਸੀ, ਉਹ ਅਜੇ ਤੱਕ ਜ਼ਮੀਨ ਹੀ ਪ੍ਰਾਪਤ ਨਹੀਂ ਹੋਈ। ਇਸ ਕਰਕੇ ਇਹ ਵੱਡਾ ਪ੍ਰੋਜੈਕਟ ਰੱਦ ਕਰਨਾ ਪੈ ਰਿਹਾ ਹੈ। ਜਿਸ ਕੰਪਨੀ ਨੂੰ ਇਹ ਪ੍ਰੋਜੈਕਟ ਦਿੱਤਾ ਗਿਆ ਸੀ, ਉਸ ਨੂੰ ਹੀ ਰੱਦ ਕਰ ਦਿੱਤਾ ਗਿਆ ਹੈ, ਕਿਉਂਕਿ ਇਸ ਦੇ ਲਈ ਜਿਹੜੀ ਜ਼ਮੀਨ ਜਿੱਥੇ ਇਹ ਬਾਈਪਾਸ ਬਣਨਾ ਸੀ, ਉਹ ਜ਼ਮੀਨ ਹੀ ਹਜੇ ਤੱਕ ਪ੍ਰਾਪਤ ਨਹੀਂ ਹੋਈ। ਇਸ ਕਰਕੇ ਇਸ ਪ੍ਰੋਜੈਕਟ ਨੂੰ ਇੱਕ ਵਾਰ ਰੱਦ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਜਿਸ ਕੰਪਨੀ ਨੇ ਇਹ ਠੇਕਾ ਲਿਆ ਸੀ, ਉਸ ਨੇ ਇਹ ਜਾਣਕਾਰੀ ਸਟਾਕ ਐਕਸਚੇਂਜ ਨੂੰ ਖੁਦ ਹੀ ਦਿੱਤੀ ਹੈ, ਜਿਸ ਦੇ ਵਿੱਚ ਇਹ ਗੱਲ ਆਖੀ ਗਈ ਹੈ ਕਿ ਪਿੰਡ ਧੂੰਦਾ ਤੋਂ ਮਾਨਾਵਾਲਾ ਤੱਕ ਦਾ ਜਿਹੜਾ ਪ੍ਰੋਜੈਕਟ ਹੈ, ਉਹ ਰੋਕ ਦਿੱਤਾ ਗਿਆ ਹੈ। ਦੱਸ ਦਈਏ ਇਸ ਸੰਬੰਧ ਦੇ ਵਿੱਚ ਜਿਹੜਾ ਟੈਂਡਰ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਇੱਥੇ ਦੱਸ ਦਈਏ ਕਿ ਪਿੰਡ ਧੁੰਦਾ ਤਰਨਤਾਰਨ ਦਾ ਇੱਕ ਖਾਸ ਪਿੰਡ ਹੈ ਤੇ ਜਿਹੜਾ ਪਿੰਡ ਮਾਨਾਵਾਲਾ ਹੈ, ਉਹ ਅੰਮ੍ਰਿਤਸਰ ਦਾ ਇੱਕ ਖਾਸ ਪਿੰਡ ਹੈ। ਇੱਥੋਂ ਤੱਕ ਦਾ ਜਿਹੜਾ ਇਹ ਪ੍ਰੋਜੈਕਟ ਹੈ, ਇੱਕ ਵਾਰ ਤਾਂ ਰੱਦ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਇੱਕ ਹਜ਼ਾਰ ਇਕਹੱਤਰ ਕਰੋੜ ਰੁਪਏ ਦੀ ਲਾਗਤ ਵਾਲਾ ਇਹ ਪ੍ਰੋਜੈਕਟ ਇੱਕ ਵਾਰ ਤਾਂ ਰੋਕ ਦਿੱਤਾ ਗਿਆ ਹੈ। ਹਾਲਾਂਕਿ ਬਾਕੀ ਸਾਰੇ ਪ੍ਰਬੰਧ ਹੋਏ ਪਏ ਸਨ, ਇਸ ਕਰਕੇ ਇਸ ਪ੍ਰੋਜੈਕਟ ਨੂੰ ਬਣਾਉਣ ਦੇ ਵਿੱਚ ਕੋਈ ਦੇਰੀ ਤਾਂ ਨਹੀਂ ਸੀ ਹੋਣੀ ਚਾਹੀਦੀ, ਪਰੰਤੂ ਜਦੋਂ ਇਹ ਗੱਲ ਸਾਹਮਣੇ ਆਈ ਕਿ ਇਸ ਦੇ ਲਈ ਜਿਹੜੀ ਜ਼ਮੀਨ ਦੀ ਵਰਤੋਂ ਹੋਣੀ ਹੈ, ਅਜੇ ਤੱਕ ਉਹ ਜ਼ਮੀਨ ਹੀ ਪ੍ਰਾਪਤ ਨਹੀਂ ਹੋਈ, ਇਸ ਕਰਕੇ ਇਸ ਪ੍ਰੋਜੈਕਟ ਨੂੰ ਰੱਦ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਦਿੱਲੀ ਅੰਮ੍ਰਿਤਸਰ ਕਟੜਾ ਨਾਲ ਜਿਹੜਾ ਜੋੜਨ ਵਾਲਾ ਬਾਈਪਾਸ ਸੀ, ਹੁਣ ਉਹ ਨਹੀਂ ਬਣੇਗਾ, ਕਿਉਂਕਿ ਇਸ ਦੇ ਲਈ ਜਿਸ ਜ਼ਮੀਨ ਦੀ ਵਰਤੋਂ ਹੋਣੀ ਸੀ, ਉਹ ਜ਼ਮੀਨ ਹੀ ਅਜੇ ਤੱਕ ਪ੍ਰਾਪਤ ਨਹੀਂ ਹੋਈ। ਹਾਲਾਂਕਿ ਇਸ ਤੋਂ ਪਹਿਲਾਂ ਸਾਰੇ ਟੈਂਡਰ ਵੀ ਪਾਸ ਹੋ ਗਏ ਸਨ, ਕੰਪਨੀਆਂ ਵੀ ਹਾਇਰ ਕਰ ਲਈਆਂ ਗਈਆਂ ਸਨ, ਪਰੰਤੂ ਹੁਣ ਦੁਬਾਰਾ ਤੋਂ ਇਹ ਜਿਹੜਾ ਟੈਂਡਰ ਉਹ ਰੱਦ ਕਰਨਾ ਪੈ ਰਿਹਾ ਹੈ, ਕੰਪਨੀ ਨੂੰ ਵੀ ਰੱਦ ਕਰਨਾ ਪੈ ਰਿਹਾ ਹੈ, ਕਿਉਂਕਿ ਜਿਹੜੀ ਜ਼ਮੀਨ ਚਾਹੀਦੀ ਹੈ, ਅਜੇ ਤੱਕ ਉਹ ਜ਼ਮੀਨ ਹੀ ਪ੍ਰਾਪਤ ਨਹੀਂ ਹੋਈ, ਤਾਂ ਫਿਰ ਉਹ ਬਾਈਪਾਸ ਕਿੱਥੇ ਬਣੇਗਾ? ਇਸ ਕਰਕੇ ਇੱਥੇ ਮੁੜ ਤੋਂ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਤੇ ਇਹ ਪ੍ਰੋਜੈਕਟ ਇੱਕ ਵਾਰ ਤਾਂ ਰੱਦ ਕਰ ਦਿੱਤਾ ਗਿਆ ਹੈ। ਠੇਕਾ ਲੈਣ ਵਾਲੀ ਕੰਪਨੀ ਨੇ ਇਹ ਸਾਰੀ ਜਾਣਕਾਰੀ ਸਟਾਕ ਐਕਸਚੇਂਜ ਨੂੰ ਦੇ ਦਿੱਤੀ ਹੈ ਔਰ ਇਹ ਜਿਹੜਾ ਪ੍ਰੋਜੈਕਟ ਸੀ, ਕਰੋੜਾਂ ਦਾ ਪ੍ਰੋਜੈਕਟ ਸੀ, ਜਿਸ ਨੂੰ ਇੱਕ ਵਾਰ ਰੱਦ ਕਰਨਾ ਪੈ ਰਿਹਾ ਹੈ। ਹੋ ਸਕਦਾ ਹੈ ਕਿ ਮੁੜ ਤੋਂ ਵਿਚਾਰ ਕਰਨ ਤੋਂ ਬਾਅਦ ਜਦੋਂ ਇਹ ਜ਼ਮੀਨ ਲੈ ਲਈ ਜਾਵੇ ਤਾਂ ਇਹ ਪ੍ਰੋਜੈਕਟ ਸ਼ੁਰੂ ਹੋ ਜਾਵੇ, ਪਰੰਤੂ ਇੱਕ ਵਾਰ ਤਾਂ ਭਾਰਤਮਾਲਾ ਦੇ ਨਾਲ ਇਹ ਜੁੜਿਆ ਹੋਇਆ ਜਿਹੜਾ ਇਹ ਪ੍ਰੋਜੈਕਟ ਹੈ, ਉਹ ਤਾਂ ਰੱਦ ਹੋ ਰਿਹਾ ਹੈ ਔਰ ਇਹ ਜਿਹੜਾ ਪ੍ਰੋਜੈਕਟ ਸੀ, ਜਿਹੜਾ ਕਿ ਤਰਨਤਾਰਨ ਦੇ ਪਿੰਡ ਧੂੰਦਾ ਤੋਂ ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਤੱਕ ਦਾ ਪ੍ਰੋਜੈਕਟ ਸੀ। ਇੱਕ ਵਾਰ ਤਾਂ ਇਸ ਨੂੰ ਬਿਲਕੁਲ ਹੀ ਠੱਪ ਕਰ ਦਿੱਤਾ ਗਿਆ ਹੈ, ਰੋਕ ਦਿੱਤਾ ਗਿਆ ਹੈ, ਰੱਦ ਕਰ ਦਿੱਤਾ ਗਿਆ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪ੍ਰੋਜੈਕਟ ਦੁਬਾਰਾ ਤੋਂ ਸ਼ੁਰੂ ਹੋਵੇ, ਪਰੰਤੂ ਇੱਕ ਵਾਰ ਤਾਂ ਇਸ ਪ੍ਰੋਜੈਕਟ ਤੇ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਇਸ ਦੇ ਸਬੰਧ ਦੇ ਵਿੱਚ ਜਿਹੜੀ ਜ਼ਮੀਨ ਦੀ ਵਰਤੋਂ ਹੋਣੀ ਸੀ, ਅਜੇ ਤੱਕ ਉਹ ਜ਼ਮੀਨ ਹੀ ਪ੍ਰਾਪਤ ਨਹੀਂ ਹੋਈ। ਇਸ ਕਰਕੇ ਇਸ ਪ੍ਰੋਜੈਕਟ ਨੂੰ ਰੱਦ ਕੀਤਾ ਜਾਂਦਾ ਹੈ।